ਪੂਰੇ ਜ਼ਿਲ੍ਹੇ ਦੇ ਕਾਨੂੰਨ ਵਿਵਸਥਾ ਤੇ ਸੁਰੱਖਿਆ ਨੂੰ ਅ, ਮਜ਼ਬੂਤ ਬਣਾਇਆ ਜਾਏ। ਇਸੀ ਸੰਬੰਧ ਵਿੱਚ ਅੱਜ ਪੂਰੇ ਪਟਿਆਲਾ ਜ਼ਿਲ੍ਹੇ ਦੇ ਰੇਲਵੇ ਸਟੇਸ਼ਨਾਂ ਦੀ ਇੰਟੈਂਸਿਵ ਚੈਕਿੰਗ ਕੀਤੀ ਜਾ ਰਹੀ ਹੈ ਕੋਰਡਨ ਐਂਡ ਸਰਚ ਆਪਰੇਸ਼ਨ ਕਰਕੇ। ਅ, ਇਹਦੇ ਵਿੱਚ ਅਸੀਂ ਜਿਹੜੇ ਅੰਦਰ ਪੈਸੇਂਜਰਸ ਨੇ ਤੇ ਸ਼ੱਕੀ ਵਿਅਕਤੀਆਂ ਨੇ, ਉਹਨਾਂ ਦੀ ਚੈਕਿੰਗ ਕਰਾਂਗੇ, ਉਹਨਾਂ ਦੇ ਸਮਾਨ ਦੀ ਚੈਕਿੰਗ ਕਰਾਂਗੇ ਤੇ ਪੂਰੇ ਸਟੇਸ਼ਨ ਪਰਿਸਰ ਦੀ ਇੰਟੈਂਸਿਵ ਚੈਕਿੰਗ ਕਰਾਂਗੇ। ਅੱਜ ਜੋ ਹੈ, ਅੱਜ ਅਸੀਂ ਟਾਰਗੇਟ ਕਰ ਰਹੇ ਹਾਂ ਪੂਰੇ ਜ਼ਿਲ੍ਹੇ ਦੇ ਰੇਲਵੇ ਸਟੇਸ਼ਨਾਂ ਨੂੰ। ਜਿਵੇਂ ਪਟਿਆਲਾ ਰੇਲਵੇ ਸਟੇਸ਼ਨ ਤੇ ਮੈਂ ਹਾਜ਼ਰ ਹਾਂ, ਸਿਮਿਲਰਲੀ rajpura ਤੇ ਨਾਭਾ ਰੇਲਵੇ ਸਟੇਸ਼ਨ ਤੇ ਵੀ ਚੈਕਿੰਗ ਕੀਤੀ ਜਾ ਰਹੀ ਹੈ। ਗਣਤੰਤਰ ਦਿਵਸ ਦੋ ਹਜ਼ਾਰ ਛੱਬੀ ਅ, ਦੇ ਉਪਲਕਸ਼ ਵਿੱਚ ਮਾਨਯੋਗ ਡੀਆਈਜੀ patiala ਰੇਂਜ ਅਤੇ ਐਸਐਸਪੀ patiala ਨੇ ਸਖਤ ਹਿਦਾਇਤਾਂ ਦਿੱਤੀਆਂ ਹਨ ਕਿ ਪੂਰੇ ਜ਼ਿਲ੍ਹੇ ਦੇ ਕਾਨੂੰਨ ਵਿਵਸਥਾ ਤੇ ਸੁਰੱਖਿਆ ਨੂੰ ਅ, ਮਜ਼ਬੂਤ ਬਣਾਇਆ ਜਾਏ। ਇਸੀ ਸੰਬੰਧ ਵਿੱਚ ਅੱਜ ਪੂਰੇ ਪਟਿਆਲਾ ਜ਼ਿਲ੍ਹੇ ਦੇ ਰੇਲਵੇ ਸਟੇਸ਼ਨਾਂ ਦੀ ਇੰਟੈਂਸਿਵ ਚੈਕਿੰਗ ਕੀਤੀ ਜਾ ਰਹੀ ਹੈ ਕੋਰਡਨ ਐਂਡ ਸਰਚ ਆਪਰੇਸ਼ਨ ਕਰਕੇ। ਅ, ਇਹਦੇ ਵਿੱਚ ਅਸੀਂ ਜਿਹੜੇ ਅੰਦਰ ਪੈਸੇਂਜਰਸ ਨੇ ਤੇ ਸ਼ੱਕੀ ਵਿਅਕਤੀਆਂ ਨੇ, ਉਹਨਾਂ ਦੀ ਚੈਕਿੰਗ ਕਰਾਂਗੇ, ਉਹਨਾਂ ਦੇ ਸਮਾਨ ਦੀ ਚੈਕਿੰਗ ਕਰਾਂਗੇ ਤੇ ਪੂਰੇ ਸਟੇਸ਼ਨ ਪਰਿਸਰ ਦੀ ਇੰਟੈਂਸਿਵ ਚੈਕਿੰਗ ਕਰਾਂਗੇ। ਜਿਹੜੇ ਪਾਰਕਿੰਗ ਏਰੀਆ ਦੇ ਵਿੱਚ ਵਹੀਕਲਸ ਖੜੇ ਨੇ, ਉਹਨਾਂ ਦੀ ਵੀ ਅਸੀਂ ਚੈਕਿੰਗ ਕਰਕੇ ਤੇ ਇਨਸ਼ੋਰ ਕਰਾਂਗੇ ਕਿ ਕੋਈ ਅਨਟੋਵਰਡ ਇਨਸੀਡੈਂਟ ਨਾ ਹੋਵੇ।
ਸਰ
ਸਰ, ਰੇਲਵੇ ਸਟੇਸ਼ਨ ਤੋਂ ਇਲਾਵਾ ਹੋਰ ਵੀ ਕੋਈ ਜਗ੍ਹਾ ਤੇ ਕੋਈ?
ਅੱਜ ਜੋ ਹੈ, ਅੱਜ ਅਸੀਂ ਟਾਰਗੇਟ ਕਰ ਰਹੇ ਹਾਂ ਪੂਰੇ ਜ਼ਿਲ੍ਹੇ ਦੇ ਰੇਲਵੇ ਸਟੇਸ਼ਨਾਂ ਨੂੰ। ਜਿਵੇਂ ਪਟਿਆਲਾ ਰੇਲਵੇ ਸਟੇਸ਼ਨ ਤੇ ਮੈਂ ਹਾਜ਼ਰ ਹਾਂ, ਸਿਮਿਲਰਲੀ rajpura ਤੇ ਨਾਭਾ ਰੇਲਵੇ ਸਟੇਸ਼ਨ ਤੇ ਵੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਅੱਗੇ ਅਸੀਂ ਬੱਸ ਸਟੈਂਡਸ ਤੇ ਨਾਰਮਲ ਪਬਲਿਕ ਪਲੇਸਿਸ ਦੀ ਵੀ ਚੈਕਿੰਗ ਕਰਾਂਗੇ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਮੈਂ ਇਹੀ ਅਪੀਲ ਕਰਾਂਗਾ ਕਿ ਇਹ ਫੈਸਟਿਵ ਸੀਜ਼ਨ ਚੱਲ ਰਿਹਾ ਹੈ ਤੇ ਇਹਨੂੰ ਅ, ਬਹੁਤ ਹੀ ਖੁਸ਼ ਅ, ਖੁਸ਼ ਹੋ ਕੇ ਇਹਨੂੰ ਮਨਾਇਆ ਜਾਏ ਤੇ ਅਸੀਂ ਐਜ਼ ਪਟਿਆਲਾ ਪੁਲਿਸ ਅ, ਤੁਹਾਨੂੰ ਪੂਰਾ ਵਿਸ਼ਵਾਸ ਦਿਲਾਉਂਦੇ ਹਾਂ ਕਿ ਕੋਈ ਸੁਰੱਖਿਆ ਵਿਵਸਥਾ ਦੇ ਵਿੱਚ ਕੋਈ ਵੀ ਅ, ਕੋਈ ਵੀ ਇਸ਼ੂ ਨਹੀਂ ਆਉਣ ਦੇਣਗੇ।
ਠੀਕ ਹੈ।
Thank you.